ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ ਬੜਾ ਅਹਿਮ ਮਹੱਤਵਪੂਰਨ ਸਥਾਨ ਰੱਖਦਾ ਹੈ। ਚਮਕੌਰ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ, ਜਿੱਥੇ ਅੱਜ ਦੇ ਦਿਨ 1704 ਦੇ ਵਿੱਚ ਇੱਕ ਹੌਲਨਾਕ ਸਾਕਾ ਵਰਤਿਆ, ਜਿਸ ਨੇ ਉਸ ਵਕਤ ਦੀ ਲੋਕਾਈ ਨੂੰ ਹੀ ਨਹੀਂ, ਬਲਕਿ ਅੱਜ ਵੀ ਜਿਹੜਾ ਉਸ ਸਾਕੇ ਦਾ ਇਤਿਹਾਸ ਪੜ੍ਹਦਾ ਹੈ, ਉਹਨੂੰ ਹਿਲਾ ਕੇ ਰੱਖਦਾ ਹੈ। ਦੁਨੀਆ ਦੀ ਸਭ ਤੋਂ ਅਸਾਵੀ ਜੰਗ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਲੜੀ ਗਈ, ਜਿੱਥੇ ਇੱਕ ਪਾਸੇ 10 ਲੱਖ ਦੀ ਗਿਣਤੀ ਹੈ ਦੁਸ਼ਮਣ ਦੀ, ਜਿਹਦੇ ਵਿੱਚ ਦਿੱਲੀ ਦਾ ਸੂਬੇਦਾਰ ਫੌਜ ਲੈ ਕੇ ਸ਼ਾਮਲ ਹੈ, ਸਰਹੰਦ ਦਾ ਫੌਜਦਾਰ ਫੌਜ ਲੈ ਕੇ ਸ਼ਾਮਲ ਹੈ, ਲਾਹੌਰ ਸ਼ਾਮਲ ਹੈ, ਮੁਲਤਾਨ ਸ਼ਾਮਲ ਹੈ, ਪਿਸ਼ਾਵਰ ਸ਼ਾਮਲ ਹੈ, ਪਹਾੜੀ ਰਾਜੇ ਸ਼ਾਮਲ ਨੇ। ਉੱਥੇ ਬਹੁਤ ਸਾਰਾ ਮੁਲਖਈਆ ਜਿਹੜਾ ਜਿਹਾਦ ਦੇ ਹੈਦਰੀ ਝੰਡੇ ਥੱਲੇ ਇਕੱਠਾ ਹੋ ਕੇ ਇਸ ਭੀੜ ਦੇ ਵਿੱਚ ਸ਼ਾਮਲ ਹੋਇਆ, ਉਹ ਵੀ ਨਾਲ ਹੈ। ਔਰ ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਨੂੰ ਲਾਲਚ ਦਿੱਤੇ ਗਏ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬਹੁਤ ਧਨ ਪਦਾਰਥ ਹੈ, ਉਸ ਧਨ ਪਦਾਰਥ ਦੇ ਵਿੱਚ ਤੁਹਾਨੂੰ ਹਿੱਸਾ ਮਿਲੇਗਾ। ਲਾਲਚ ਵਸ ਲੋਕ ਜਿਹੜੇ ਲੁਟੇਰੇ ਬਿਰਤੀ ਦੇ ਧਾਰਨੀ ਹੈ, ਉਹ ਵੀ ਇਸ ਭੀੜ ਦੇ ਵਿੱਚ ਸ਼ਾਮਲ ਹੈ। ਤੇ ਦੂਜੇ ਪਾਸੇ ਚਮਕੌਰ ਦੀ ਗੜ੍ਹੀ ਦੇ ਵਿੱਚ ਕੌਣ ਹੈ? ਕੇਵਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਔਰ ਪ੍ਰਾਣਾਂ ਤੋਂ ਪਿਆਰੇ ਸਿੰਘ, ਜਿਨ੍ਹਾਂ ਦੀ ਗਿਣਤੀ 40 ਕੁ ਦੇ ਕਰੀਬ ਹੈ। ਜੰਗ ਹੋਈ। ਇਸ ਜੰਗ ਦੇ ਵਿੱਚ ਜਿੱਥੇ ਸਤਿਗੁਰਾਂ ਦੇ ਪੁਰਾਣੇ ਪਿਆਰਾਂ ਤੋਂ ਪਿਆਰੇ ਦੁਲਾਰੇ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਬੜੀ ਸੂਰਬੀਰਤਾ ਦੇ ਨਾਲ ਲੜਦੇ ਆ, ਬੜੀ ਹਿੰਮਤ ਦੇ ਨਾਲ ਲੜਦੇ ਆ, ਉੱਥੇ ਅੱਜ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਵੀ ਲਾਸਾਨੀ ਅਦੁੱਤੀ ਸ਼ਹਾਦਤ ਅੱਜ ਦੇ ਦਿਨ ਚਮਕੌਰ ਦੇ ਸਥਾਨ ਦੇ ਉੱਤੇ ਹੋਈ। ਸੰਸਾਰ ਦੀ ਇਹ ਨਾ ਭੁੱਲਣ ਯੋਗ ਜੰਗ ਹੈ। ਜਿੰਨਾ ਵੀ ਦੁਨੀਆ ਦੇ ਵਿੱਚ ਜੰਗਾਂ ਦਾ ਇਤਿਹਾਸ ਹੈ, ਉਹਦੇ ਵਿੱਚੋਂ ਸਰਵੋਪਰੀ ਸਰਵੋਤਮ ਇਸ ਜੰਗ ਦਾ ਇਤਿਹਾਸ ਹੈ, ਜਿਹੜਾ ਵੱਡੇ ਵੱਡੇ ਜੰਗ ਲੜਨ ਵਾਲੇ ਜਰਨੈਲਾਂ ਨੂੰ ਵੀ ਅੱਜ ਜਿਹੜਾ ਹੈ ਉਹ ਸੋਚੀਂ ਪਾ ਦਿੰਦਾ ਹੈ ਕਿ ਕਿਸ ਤਰ੍ਹਾਂ ਇਹ ਜੰਗ ਲੜੀ ਗਈ, ਕਿਸ ਤਰ੍ਹਾਂ 40 ਸਿੰਘ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਤੇ ਦੋ ਸਾਹਿਬਜ਼ਾਦਿਆਂ ਨੇ ਇਸ ਜੰਗ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰਕੇ ਵੀ ਅਦੁੱਤੀ ਜਿਹੜੀ ਹੈ ਉਹ ਫਤਿਹ ਹਾਸਲ ਕੀਤੀ।
ਜਿੱਤ 10 ਲੱਖ ਨੂੰ ਨਹੀਂ ਹੋਈ, ਜਿੱਤ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਦਮਾਂ ਦੇ ਉੱਤੇ ਨਮਸਕਾਰ ਕੀਤੀ। ਔਰ ਇਹ ਜੰਗ ਸਾਨੂੰ ਸਿਖਾਉਂਦੀ ਹੈ ਕਿ ਜੰਗਾਂ ਜਿੱਤਣ ਲਈ ਬਹੁ ਗਿਣਤੀ ਦੀ ਜ਼ਰੂਰਤ ਨਹੀਂ ਹੁੰਦੀ। ਜੰਗਾਂ ਜਿੱਤਣ ਲਈ ਅਕਾਲ ਪੁਰਖ ਦੀ ਕਿਰਪਾ, ਗੁਰੂ ਦੇ ਸਾਥ ਦੀ ਲੋੜ ਹੁੰਦੀ ਹੈ। ਜੰਗਾਂ ਜਿੱਤਣ ਲਈ ਹੌਸਲੇ ਦੀ ਲੋੜ ਹੁੰਦੀ ਹੈ। ਜੰਗਾਂ ਜਿੱਤਣ ਲਈ ਦਲੇਰੀ ਦੀ ਲੋੜ ਹੁੰਦੀ ਹੈ। ਜੰਗਾਂ ਜਿੱਤਣ ਦੇ ਲਈ ਸਮਰਪਣ ਭਾਵਨਾ ਗੁਰੂ ਦੇ ਉੱਪਰ ਜਿਹੜਾ ਹੈ ਇਹ ਹੋਣੀ ਬੜੀ ਲਾਜ਼ਮੀ ਹੁੰਦੀ ਚਾਹੀਦੀ। ਅੱਜ ਵੀ ਭਾਵੇਂ ਅਸੀਂ ਸੰਸਾਰ ਦੇ ਵਿੱਚ ਬੜੀ ਘੱਟ ਗਿਣਤੀ ਦੇ ਵਿੱਚ ਆ, ਪਰ ਜੇ ਸਾਡਾ ਭਰੋਸਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਹੈ, ਸਾਡਾ ਵਿਸ਼ਵਾਸ ਆਪਣੇ ਸਤਿਗੁਰੂ ਦੇ ਉੱਤੇ ਅਟੁੱਟ ਹੈ, ਸਾਡਾ ਪਿਆਰ ਸਤਿਗੁਰੂ ਦੇ ਨਾਲ ਹੈ, ਸਾਡੀ ਸਮਰਪਣ ਭਾਵਨਾ ਜਿਹੜੀ ਹੈ ਉਹ ਸਤਿਗੁਰੂ ਦੇ ਨਾਲ ਹੈ, ਤੇ ਅੱਜ ਵੀ ਜੰਗਾਂ ਜਿੱਤਣੀਆਂ ਜਿਹੜੀਆਂ ਹੈ ਉਹ ਕੋਈ ਔਖੀਆਂ ਨਹੀਂ ਹੈ, ਜੰਗਾਂ ਜਿੱਤੀਆਂ ਜਾਂਦੀਆਂ ਨੇ। ਸਿਰਫ ਤੇ ਸਿਰਫ ਗੁਰੂ ਦਾ ਸਾਥ ਨਾਲ ਹੋਣਾ ਜਿਹੜਾ ਇਹ ਬੜਾ ਜ਼ਰੂਰੀ ਹੋ ਚਾਹੀਦਾ। ਮੈਂ ਅੱਜ ਉਹਨਾਂ ਪ੍ਰਾਣਾਂ ਤੋਂ ਸਤਿਗੁਰਾਂ ਦੇ ਜਿਹੜੇ ਪਿਆਰੇ ਸਿੰਘ ਸੀ ਉਹਨਾਂ ਦੀ ਸ਼ਹਾਦਤ ਔਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਨੂੰ ਨਮਨ ਕਰਦਾ। ਇਹ ਸ਼ਹਾਦਤ ਹਮੇਸ਼ਾ ਸਾਨੂੰ ਪ੍ਰੇਰਨਾ ਦਿੰਦੀ ਹੈ, ਸਾਨੂੰ ਹੌਸਲੇ ਦੇ ਨਾਲ ਲੜਨਾ ਸਿਖਾਉਂਦੀ ਹੈ, ਸਾਨੂੰ ਡਟਣਾ ਸਿਖਾਉਂਦੀ ਹੈ, ਸਾਨੂੰ ਜੂਝਣਾ ਸਿਖਾਉਂਦੀ ਹੈ, ਸਾਨੂੰ ਸੰਘਰਸ਼ ਕਰਨਾ ਸਿਖਾਉਂਦੀ ਹੈ। ਸਿੱਖ ਤਾਂ ਜਿਉਂਦਾ ਹੀ ਸੰਘਰਸ਼ ਕਰਕੇ ਹੈ। ਸੰਘਰਸ਼ ਹੈ ਤੇ ਸਿੱਖ ਦਾ ਜੀਵਨ ਚੱਲਦਾ ਹੈ, ਸੰਘਰਸ਼ ਖਤਮ ਤੇ ਸਿੱਖ ਦੇ ਜੀਵਨ ਦੇ ਵਿੱਚ ਖੜੋਤ ਆ ਜਾਂਦੀ ਹੈ। ਆਓ ਇਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪ੍ਰੇਰਨਾ ਲੈ ਕੇ ਖਾਸ ਤੌਰ ਦੇ ਉੱਤੇ ਨੌਜਵਾਨ ਆਪਾਂ ਅੱਗੇ ਵਧੀਏ। ਪੰਥ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿਰਜਿਆ ਬੇਮਿਸਾਲ ਲਾਮਿਸਾਲ ਹੈ। ਇਕੱਠੇ ਹੋਈਏ ਔਰ ਇਕੱਠੇ ਹੋ ਕੇ ਹੰਭਲਾ ਮਾਰੀਏ, ਜੋ ਸਾਡੇ ਸਾਹਮਣੇ ਚੁਣੌਤੀਆਂ ਨੇ ਉਹਨਾਂ ਚੁਣੌਤੀਆਂ ਦਾ ਮੁਕਾਬਲਾ ਕਰੀਏ। ਗੁਰੂ ਕਿਰਪਾ ਕਰੇਗਾ, ਸਾਡੀ ਫਤਿਹ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।